ਹਾਂਜੀ ਵੀਰੋ, ਅੱਜ ਦੇ ਵਲੋਗ ਤੇ ਸਵਾਗਤ ਆ। ਤੇ ਆਹ ਜਿਹੜਾ ਸਾਹਮਣੇ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਕਿਸਾਨ ਏਕਤਾ ਵਰਕਸ਼ਾਪ ਭਲਾਈਆਂ ਵਾਲੇ ਵੀਰਾਂ ਨੇ ਤਿਆਰ ਕੀਤਾ, ਗੁਰਸੇਵਕ ਸਿੰਘ ਸਾਹਿਬਚੰਦ ਤੇ ਹਰਮੀਤ ਸਿੰਘ ਭਲਾਈਆਂ ਨੇ। ਤੇ ਅੱਜ ਡਿਲੀਵਰੀ ਦੇਣੀ ਆ ਤੇ ਇਹਦੀ ਵੀਡੀਓ ਜਿਹੜੀ ਮੇਨ ਆ ਸਾਰੀ, ਉਹ ਆਪਣੇ ਭੁੱਲਰ ਸਾਹਿਬ ਪੇਜ ਤੇ ਆਊਗੀ। ਅੱਜ ਜਿਹੜਾ ਤੁਸੀਂ ਵਲੋਗ ਦੇਖ ਰਹੇ ਹੋ, ਇਹ ਲਵਪ੍ਰੀਤ ਭੁੱਲਰ ਵਲੋਗਸ ਤੇ ਦੇਖ ਰਹੇ ਹੋ, ਇਸ ਚੈਨਲ ਤੇ ਤੇ ਪੇਜ ਤੇ ਦੇਖ ਰਹੇ ਹੋ। ਤੇ ਆਜੋ ਅੱਗੇ ਚਲਾਉਣੇ ਆ। ਸਾਡੇ ਪਿੰਡ ਵਾਲਿਆਂ ਦੀ ਮੈਂ ਕਿਹਾ ਬਣਾ ਲਗੇ ਯਾਰ ਹੈ। ਹੋਰ ਜੀ, ਸਾਰਿਆਂ ਦੀ ਬਣਾ ਲਗੇ ਵੀਡੀਓ। ਹਾਂਜੀ ਮਿੱਤਰੋ, ਹੁਣ ਆਏ ਹੋਏ ਆ ਜੀ ਛੱਤਿਆਣਾ ਪਿੰਡ ਦੇ ਵਿੱਚ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਜੀ ਆਏ ਹੋਏ ਆ ਤੇ ਆਸੇ-ਪਾਸੇ ਦੇ ਪਿੰਡਾਂ ਤੇ ਹੋਰ ਸਾਰੇ ਪਿੰਡ ਛੱਤਿਆਣਾ ਤੇ ਸਾਡੇ ਪਿੰਡ ਸਾਹਿਬ ਚੰਦ ਦੇ ਤੁਸੀਂ ਵੇਖ ਰਹੇ ਹੋ, ਇਹ ਆਏ ਆ ਜੀ ਡੱਲੇਵਾਲ ਸਾਹਿਬ ਦੇ ਬਿਆਨ ਸੁਣਨ ਵਾਸਤੇ।
ਇੰਨੀਆਂ ਬੇਨਤੀਆਂ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਿ ਜਿਹੜੇ ਵੀ ਨਵੇਂ ਆ ਰਹੇ, ਸਾਰੇ ਅੱਗੇ ਆ ਜਾਓ, ਅਗਲਾ ਖਾਲੀ ਜਗ੍ਹਾ।
ਅਗਰ ਸਰਕਾਰ ਦੇ ਉੱਤੇ ਦਬਾਅ ਬਣ ਜਾਂਦਾ ਹੈ, ਸਰਕਾਰ ਇਹ ਕਹਿ ਦਿੰਦੀ ਹੈ ਵੀ ਅਸੀਂ ਦਿੰਦੇ ਹਾਂ, ਮੰਨ ਗਈ। ਹੁਣ ਉਹਦੇ 'ਚ ਲਿਖਿਆ ਕੀ ਹੈ? ਉਹਦੇ 'ਚ ਇਹ ਲਿਖਿਆ ਕਿ ਇਹਨਾਂ ਦੇ ਲਾਗਤ ਆ ਜਿਹੜੀ, ਵੈਸੇ ਤਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਹੁਤ ਸਾਰੀਆਂ ਰਿਕਮੈਂਡੇਸ਼ਨ ਹੁੰਦੀਆਂ, ਜਿਹੜੀ ਮੇਜਰ ਗੱਲ ਰੱਖੀ ਹੈ ਉਹ ਇਹ ਕਹੀ ਹੈ ਕਿ ਕਿਸਾਨ ਦੇ ਘਰੇ ਇਨਕਮ ਆ ਜਿਹੜੀ, ਉਹ ਕਿਸੇ ਕਿਸੇ ਸਿਵਲ ਸਰਵੈਂਟ ਦੇ ਬਰਾਬਰ ਇਨਕਮ ਹਰ ਕਿਸਾਨ ਦੇ ਘਰੇ ਆਉਣੀ ਚਾਹੀਦੀ ਹੈ। ਸਿਵਲ ਸਰਵੈਂਟ ਦੇ ਬਰਾਬਰ, ਮੁਲਾਜ਼ਮ ਦੇ ਬਰਾਬਰ ਤਨਖਾਹ ਤੇ ਇਨਕਮ ਹੋਣੀ ਚਾਹੀਦੀ ਹੈ ਮਹੀਨੇ ਦੇ ਮਹੀਨੇ। ਇਹ ਕਿਹਾ ਆਵੇ ਕਿਵੇਂ? ਉਹਦੇ ਲਈ ਕਿਹਾ ਕਿ ਇਹਨਾਂ ਦੇ ਲਾਗਤ ਸਾਰੀ ਜੋੜੋ, ਸਮੇਤ ਇਹਨਾਂ ਦਾ ਵਿਆਜ, ਇਹਨਾਂ ਦਾ ਠੇਕਾ, ਇਹਨਾਂ ਦੀ ਮਸ਼ੀਨਰੀ ਦੀ ਘਸਾਈ, ਇਹਨਾਂ ਦੇ ਟਿਊਬਵੈਲ ਦਾ ਜੋ ਖਰਚਾ ਪਿਆ, ਜਿੰਨਾ ਖਰਚਾ ਪੈ ਗਿਆ ਉਹਦਾ, ਜਿੰਨਾ ਵਿਆਜ ਪੈ ਗਿਆ ਉਹ ਵੀ ਜੋੜੋ। ਉਹ ਜੋੜ ਕੇ ਫੇਰ ਉਹਦੇ ਉੱਪਰ ਪੰਜਾਹ ਪਰਸੈਂਟ ਮੁਨਾਫਾ ਦੇ ਦਿਓ। ਠੀਕ ਹੈ। ਹੁਣ ਸਵਾਲ ਇਹ ਹੈ ਕਿ ਜੁੜਨਾ ਨਾ, ਮੇਰਾ ਕਹਿਣ ਤੋਂ ਭਾਵ ਹੈ ਵੀ ਜੇ ਸਵਾਮੀਨਾਥਨ ਰਿਪੋਰਟ ਨੂੰ ਸਰਕਾਰ ਮੰਨ ਜੇ, ਇਹਦਾ ਮਤਲਬ ਤੁਹਾਡਾ ਖਰਚਾ ਜੁੜੂਗਾ ਫਿਰ ਕਿਉਂ ਸਰਦਾਰ? ਤੇ ਜੇ ਖਰਚਾ ਜੁੜਿਆ, ਅਸੀਂ ਕਵਾਂਗੇ ਅਸੀਂ ਕਵਾਂਗੇ ਅਸੀਂ ਕਵਾਂਗੇ ਇੱਕ ਕੁਇੰਟਲ ਕਣਕ ਤੇ ਬੱਤੀ ਸੌ ਖਰਚ ਆਉਂਦਾ ਹੈ। ਅਸੀਂ ਅੱਜ ਵੀ ਤਸੱਲੀ ਕਰਾ ਸਕਦੇ ਹਾਂ ਕਿ ਬੱਤੀ ਸੌ ਆਉਂਦਾ ਹੈ। ਅਸੀਂ ਅੱਜ ਵੀ ਤਸੱਲੀ ਕਰਾ ਸਕਦੇ ਹਾਂ ਕਿ ਇੱਕ ਕੁਇੰਟਲ ਝੋਨੇ ਤੇ ਇੱਕੀ ਸੌ ਰੁਪਇਆ ਖਰਚ ਆਉਂਦਾ ਹੈ, ਤਸੱਲੀ ਕਰਾ ਸਕਦੇ ਹਾਂ। ਹੁਣ ਸਵਾਲ ਸਮਝਣ ਵਾਲਾ ਇੱਥੇ ਇਹ ਹੈ ਕਿ ਅਸੀਂ ਕਹਿਣਾ ਬੱਤੀ ਸੌ ਆਉਂਦਾ, ਅਗਲਿਆਂ ਨੇ ਕਹਿਣਾ ਨਾ, ਝੂਠ ਆ, ਪੰਦਰਾਂ ਸੌ ਆਉਂਦਾ। ਦੋਨੋਂ ਦੁਨੀ ਦਾ ਫਰਕ ਪੈ ਗਿਆ। ਅਗਰ ਜੇ ਕਹਿ ਦੇਵੇ ਸਰਕਾਰ ਕਿ ਪ੍ਰਧਾਨ ਜੀ ਤੁਸੀਂ ਵੀ ਪਾਸੇ ਹੋਵੋ, ਅਸੀਂ ਵੀ ਨਹੀਂ ਤੁਹਾਡੇ ਨਾਲ ਰੌਲਾ ਪਾਉਂਦੇ, ਆਪਾਂ ਦੋਨੇ ਹੀ ਪਾਸੇ ਹੁੰਦੇ ਆ, ਆਪਾਂ ਇੱਕ ਕਮੇਟੀ ਬਣਾ ਦਿੰਦੇ ਆ ਤੇ ਕਮੇਟੀ ਕਿਸਾਨਾਂ ਤੋਂ ਪੁੱਛ ਲੂਗੀ ਵੀ ਤੁਹਾਡਾ ਲਾਗਤ ਖਰਚਾ ਕੀ ਹੈ। ਹੋ ਸਕਦੀ ਹੈ ਨਾ ਗੱਲ ਇਹ? ਕਿਉਂ ਸਰਦਾਰ? ਬੋਲੋ ਯਾਰ, ਦੱਸਿਓ।
ਹੋ ਸਕਦੀ ਹੈ ਨਾ? ਤੇ ਜੇ ਇਹ ਹੋ ਜੇ ਤਾਂ ਫਿਰ ਕੀ ਬਣੇਗਾ ਆਪਣਾ? ਫਿਰ ਇਹਦਾ ਮਤਲਬ ਤੁਸੀਂ ਹੁਣ ਸਾਨੂੰ ਕਈ ਵਾਰੀ ਕਹਿੰਦੇ ਆ ਲੋਕ, ਉੱਥੇ ਮੁੰਡਾ ਮਰ ਗਿਆ, ਉਹਦੀ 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 ਸ਼ਹਾਦਤ ਜਾਈ ਨਾ ਜਾਵੇ, ਆਂਹਦੇ ਆ ਨਾ? ਤੇ ਮੈਂ ਕਹਿੰਦਾ ਲੜਾਈ ਜੇਕਰ ਜਿੱਤ ਵੀ ਲਈਏ, ਕਹਿ ਵੀ ਲਈਏ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਮਨਵਾ ਵੀ ਲਈਏ, ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿ ਸ਼ੁਭ ਕਰਨ ਦੀ ਸ਼ਹਾਦਤ ਨੂੰ ਆਪਾਂ ਖੁਦ ਰੋਲਤਾ ਕਿ ਨਹੀਂ ਰੋਲਤਾ? ਬੋਲਿਓ ਕਿਉਂ ਸਰਦਾਰੋ, ਠੀਕ ਹੈ ਕਿ ਗਲਤ ਆ ਮੇਰੀ ਗੱਲ? ਕਿੰਨਿਆਂ ਦੀ ਤਸੱਲੀ ਹੈ ਇਸ ਗੱਲ ਨਾਲ ਕਿ ਬੱਤੀ ਸੌ ਰੁਪਈਆ ਇੱਕ ਕੁਇੰਟਲ ਕਣਕ ਦੇ ਖਰਚਾ ਆਉਂਦਾ? ਮਨ ਨੂੰ ਕਿੰਨਾ ਕੁ ਨੂੰ ਕਿੰਨਾ ਕੁ ਦੇ ਮਨ ਨੂੰ ਤਸੱਲੀ ਆ ਵੀ ਆਉਂਦਾ ਹੋਊਗਾ? ਹਜਮ ਨਹੀਂ ਹੋ ਰਹੀ ਨਾ ਗੱਲ, ਇੰਨਾ ਤਾਂ ਨਹੀਂ ਆ ਸਕਦਾ ਯਾਰ, ਇਹ ਤਾਂ ਝੂਠ ਬੋਲਦੇ ਆ। ਹੈ ਨਾ ਗੱਲ ਇਹ ਕਿ ਨਹੀਂ ਯਾਰ, ਇੰਨਾ ਨਹੀਂ ਆ ਸਕਦਾ, ਇਹ ਐਵੇਂ ਗੱਲਾਂ ਵਾਧੂ ਕਰਦੇ ਆ। ਤੁਸੀਂ ਮੈਨੂੰ ਐਂ ਦੱਸਿਓ, ਮੋਟੀ ਜਿਹੀ ਮੈਂ ਗੱਲ ਦੱਸਦਾ ਜਾਵਾਂ, ਹਰ ਕਿਸਾਨ ਦੇ ਘਰੇ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਦੱਸੂਗਾ ਮੈਂ ਤੁਹਾਨੂੰ।